ਤੁਸੀਂ ਛੱਡੋ, ਇਹ ਤੇ ਬਹੁਤ ਵਾਰ ਗੱਲ ਹੋ ਗਈ ਹੈ 13-0।
ਨਵੀਂ ਕਿੰਨੀ ਕੁ ਉਮੀਦ? ਹਾਂਜੀ ਕਰੋ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਹਾਂਜੀ।
ਜਿੰਨੇ ਪੋਲੀਟੀਸ਼ੀਅਨ ਨੇ ਸਾਰੇ ਇਸ ਤਰ੍ਹਾਂ ਹੀ ਕਰਦੇ। ਮੋਦੀ 400 ਤੋਂ ਵੱਧ ਦੱਸੀ ਜਾਂਦਾ, ਆਣੀ 200 ਹੈ।
ਹੂੰ।
ਇਹ 13-0 ਕਰੀ ਫਿਰਦਾ ਤੇ ਆਪਣੀ ਸੰਗਰੂਰ ਦੀ ਸੀਟ 3 ਮਹੀਨਿਆਂ ਚ ਹਾਰ ਗਿਆ ਸੀ।
ਹਾਂਜੀ।
ਹੁਣ ਵੀ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਇਹ ਤੁਸੀਂ ਹੈਰਾਨ ਹੋਵੋਗੇ, ਆਮ ਆਦਮੀ ਪਾਰਟੀ ਫਾਈਟ 'ਚ ਹੀ ਹੈ ਨਹੀਂ ਉੱਥੇ ਸੰਗਰੂਰ 'ਚ।
ਹਾਂਜੀ।
ਫਾਈਟ ਹੀ ਬੇਸਿਕਲੀ ਸੁਖਪਾਲ ਸਿੰਘ ਤੇ ਸਿਮਰਨਜੀਤ ਸਿੰਘ ਮਾਨ ਦੀ ਹੋ ਰਹੀ ਹੈ। ਇਹ 13-0 ਇਹ ਕਿੱਥੇ ਬੈਠਾ ਕਰਦਾ ਰਹਿੰਦਾ। ਇਹੋ ਜਿਹੇ ਬਿਆਨ ਜਿਹੜੇ ਨੇ, ਇਹ ਸ਼ਾਮ ਦੇ 8-9 ਵਜੇ ਤੋਂ ਬਾਅਦ, ਤੁਹਾਨੂੰ ਪਤਾ ਜਿਹੜੀ ਦਵਾਈ ਪੀ ਲੈਂਦਾ, ਉਸ ਤੋਂ ਬਾਅਦ ਇਹੋ ਜਿਹੇ ਬਿਆਨ ਦੇਣੇ ਸ਼ੁਰੂ ਕਰ ਦਿੰਦਾ। ਹਾਂਜੀ।
ਇੱਕ ਕੇਜਰੀਵਾਲ ਸਾਹਿਬ ਦੀ ਜਿਹੜੀ ਸੀਐਮ ਦੀ ਜਿਹੜੀ ਹੈਗੀ ਪਟੀਸ਼ਨ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਜੀ।
ਸੁਪਰੀਮ ਕੋਰਟ ਵੱਲੋਂ ਕੀ ਕਰਦੇ?
ਰੱਦ ਕਰਤੀ ਗਈ ਜੀ ਜਿਹੜੀ ਸੀਐਮ ਸਾਹਿਬ ਦੀ ਪਟੀਸ਼ਨ ਪਾਈ ਸੀ ਸੀਐਮ ਦੇ ਅਹੁਦੇ ਤੇ ਰਹਿਣ ਦੀ ਜੀ।
ਕੀ ਜੀ? ਸੀਐਮ ਦੀ?
ਸੀਐਮ ਦੇ ਅਹੁਦੇ ਤੇ ਰਹਿਣ ਦੀ।
ਦਿੱਲੀ ਵਾਲੀ, ਦਿੱਲੀ ਵਾਲੀ ਜੀ।
ਅੱਛਾ, ਉਹ ਤਾਂ ਚਲੋ, ਉਹ ਤਾਂ ਸੁਪਰੀਮ ਕੋਰਟ ਦਾ ਫੈਸਲਾ ਜੀ, ਕੋਰਟਸ ਦੇ ਫੈਸਲੇ ਨੇ, ਜੋ ਕੋਰਟਸ ਦੇ ਫੈਸਲੇ ਸਾਰਿਆਂ ਨੂੰ ਮੰਨਣੇ ਪੈਂਦੇ ਨੇ।
ਹਾਂਜੀ।
ਬਾਜਵਾ ਸਾਹਿਬ, ਜਿਹੜਾ ਦਲ ਬਦਲੂਆਂ ਦਾ ਜ਼ੋਰ ਹੈ ਕਿ ਕਾਂਗਰਸ ਤੋਂ ਛੱਡ ਕੇ ਜਿਹੜੇ ਗਏ ਹੋਏ ਨੇ ਆਪਣੇ ਹਲਕੇ ਤੋਂ,
ਇਕੱਲੇ ਕਾਂਗਰਸ ਤੋਂ ਛੱਡ ਕੇ ਥੋੜਾ ਗਏ ਨੇ। ਇਹ ਬਿਮਾਰੀ ਤੇ ਜਿਸ ਤਰ੍ਹਾਂ ਕੁੱਕੜਾਂ ਨੂੰ ਪੈਂਦੀ ਹੁੰਦੀ ਹੈ, ਸਾਰੀਆਂ ਪਾਰਟੀਆਂ 'ਚ ਪਈ ਹੈ, ਕੋਈ ਨਵੀਂ ਚੀਜ਼ ਹੋਣ ਲੱਗੀ।
ਕਿਵੇਂ ਕਿਵੇਂ ਦੇਖਦੇ ਹੋ ਇਹਦੇ ਲੋਕਾਂ ਨੂੰ ਜਿਹੜੇ ਪਾਰਟੀ ਦੇ ਵਫਾਦਾਰ ਨਹੀਂ ਰਹਿੰਦੇ?
ਇਹ ਵੇਖਣਾ ਵਾ ਉਸੇ ਗੱਲ ਇਸ ਤਰ੍ਹਾਂ ਹੈ, ਇਹ ਕੋਈ ਨਵੀਂ ਚੀਜ਼ ਤੇ ਹੋਣ ਨਹੀਂ ਲੱਗੀ। ਜਿਹੜੇ ਬੰਦੇ ਇੰਨੇ ਦਲ ਬਦਲਦੇ ਨੇ, ਆਬਵੀਅਸਲੀ ਵੋਟਾਂ ਦੇ ਵਿੱਚ ਇਹਨਾਂ ਸਾਰਿਆਂ ਦੀ ਰਿਜੈਕਸ਼ਨ ਹੋਣੀ ਹੈ। ਕਦਰ ਉਹਦੀ ਪੈਂਦੀ ਹਮੇਸ਼ਾ ਜਿਹੜਾ ਇੱਕ ਜਗ੍ਹਾ ਖਲੋਣ ਵਾਲਾ ਆਦਮੀ। ਸੋ ਇਸ ਗੱਲ ਕਾਰਨ ਇਹ ਚੀਜ਼ ਜਿਹੜੀ ਹੈ, ਇਹ ਬਹੁਤ ਅਨਫੋਰਚੂਨੇਟ ਹੈ। ਪੋਲੀਟੀਕਲ ਜਮਾਤਾਂ ਨੂੰ ਵੀ ਅੱਜ ਕੱਲ੍ਹ ਪੋਜੀਸ਼ਨ ਇਹ ਬਣ ਗਈ ਹੈ ਕਿ ਪੋਲੀਟੀਕਲ ਜਮਾਤਾਂ ਨੂੰ ਵੀ ਲੋੜ ਰਹਿੰਦੀ ਹੈ। ਰੋਜ਼ ਤੁਸੀਂ ਵੇਖਦੇ ਰਹਿੰਦੇ ਹੋ, ਤੁਸੀਂ ਛੱਡਣ ਛਡਾਉਣ ਦੀ ਕਿੰਨੇ ਸਾਡੇ ਕੋਲ ਆਈ ਜਾਂਦੇ ਨੇ
ਬਾਜਵਾ ਸਾਹਿਬ ਇੱਕ
ਰੋਜ਼ ਦੇ ਰੋਜ਼। ਕਾਂਗਰਸ ਨੂੰ ਕਿੰਨੇ ਜਿਹੜੇ ਲੀਡਰਸ ਨੇ, ਉਹ ਸਾਨੂੰ ਵੀ ਜੁਆਇਨ ਕਰ ਰਹੇ ਨੇ।
ਬਾਜਵਾ ਸਾਹਿਬ, ਇੱਕ ਤੁਸੀਂ ਵਿਸ਼ੇ ਜ਼ੋਰ ਦੇ ਕੇ ਗੱਲ ਕਹੀ ਸੀ ਕਿ ਜੀ ਲੁਧਿਆਣਾ ਵਾਲੀ ਸੀਟ ਤੇ ਵਿਸ਼ੇਸ਼ ਟਾਰਗੇਟ ਹੈ ਜੀ।
ਇਹ ਵਿਸ਼ੇਸ਼ ਕਿਉਂਕਿ ਇਸ ਆਦਮੀ ਨੇ ਬਹੁਤ ਵੱਡੇ ਪੈਮਾਨੇ ਤੇ ਧੋਖਾ ਕੀਤਾ, ਗੱਦਾਰੀ ਕੀਤੀ ਹੈ, ਆਪਣੀ ਮਾਂ ਪਾਰਟੀ ਦੀ ਪਿੱਠ ਛੁਰਾ ਮਾਰਿਆ। ਬੇਅੰਤ ਸਿੰਘ ਦਾ ਪੋਤਰਾ ਹੋਣ ਕਾਰਨ ਤਕਲੀਫ ਸਾਨੂੰ ਹੋਰ ਵੱਧ ਹੈ ਇਸ ਗੱਲ ਕਿ ਜਿਹਦੇ ਦਾਦਾ ਨੇ
ਹਾਂਜੀ।
ਪੰਜਾਬ ਨੂੰ ਸ਼ਾਂਤ ਕਰਨ ਦੇ ਵਿੱਚ ਇੱਕ ਨੁਮਾਇਆਂ ਰੋਲ ਅਦਾ ਕੀਤਾ ਹੋਇਆ, ਉਹਦਾ ਪੋਤਾ ਜਿਹੜਾ ਇਸ ਕਿਸਮ ਦੀਆਂ ਗੱਲਾਂ ਕਰੇ ਤੇ ਬਹੁਤ ਅਫਸੋਸ ਵਾਲੀ ਗੱਲ ਹੈ। ਤੋ ਇਸ ਗੱਲ ਕਾਰਨ ਸਾਰੀ ਪਾਰਟੀ ਨੇ ਐਤਕੀ ਇਹ ਵਿਚਾਰ ਕੀਤਾ ਕਿ ਕੁਝ ਵੀ ਹੋ ਜੇ, ਰਣਜੀਤ ਸਿੰਘ ਬਿੱਟੂ ਜਿੱਤਣਗੇ।
ਕਾਂਗਰਸ ਵੱਲੋਂ ਉਹਦੇ ਦਾਦੇ ਦੀ ਫੋਟੋ ਨੂੰ ਉਹਦੇ ਬੈਨਰ ਤੋਂ ਹਟਾਉਣ ਦੀ ਗੱਲ ਕੀਤੀ ਗਈ ਸੀ, ਪਰ ਪਰਿਵਾਰ ਨੇ ਜਵਾਬ ਦਿੱਤਾ ਵੀ ਸਾਡੇ ਦਾਦਾ ਸੀ।
ਕਿਹੜੇ ਪਰਿਵਾਰ ਦੀ ਗੱਲ ਕਰਦੇ? ਕਿਹੜੇ ਪਰਿਵਾਰ ਦੀ ਗੱਲ ਕਰਦੇ?
ਬਿੱਟੂ ਦੇ ਪਰਿਵਾਰ ਦੀ ਗੱਲ।
ਸਾਰੇ ਬਿੱਟੂ ਦਾ ਪਰਿਵਾਰ ਇਕੱਲਾ ਕਿਹੜਾ ਪਰਿਵਾਰ ਹੈ? ਸਾਰੋਂ ਵੱਡੇ ਪਰਿਵਾਰ ਦੇ ਮੈਂਬਰ ਤੇ ਸਰ
ਕਾਂਗਰਸ।
ਇਹ ਨੇ ਆਪਣੇ ਗੁਰਕੀਰਤ ਹੋਣਾਂ ਦੇ ਫਾਦਰ ਜਿਹੜੇ ਨੇ,
ਹਾਂਜੀ।
ਉਹਨਾਂ ਨੇ ਤਾਂ ਕਿਸੇ ਨੂੰ ਦਿੱਤਾ ਨਹੀਂ। ਹੁਣ ਬਿੱਟੂ ਸਾਹਿਬ ਦੇ ਆਪਣੇ ਇਮੀਡੀਏਟ ਪਰਿਵਾਰ ਵਿੱਚ ਉਹਨਾਂ ਦੀ ਵਾਈਫ ਜਾਂ ਕੋਈ ਮੈਸੇਜ ਇਹੋ ਜਿਹਾ ਸੰਦੇਸ਼ ਦੇ ਤੇ ਉਹ ਸਾਰਾ ਪਰਿਵਾਰ ਥੋੜਾ ਬੰਦ। ਸਰ ਤੇਜ ਪ੍ਰਕਾਸ਼ ਸਿੰਘ ਹੁਣੀ ਸੀਨੀਅਰ ਮੋਸਟ ਨੇ, ਉਹ ਸਾਰੇ ਕਾਂਗਰਸ ਦੇ ਨਾਲ, ਸਰ ਗੁਰਕੀਰਤ ਸਿੰਘ ਕਾਂਗਰਸ ਦੇ ਨਾਲ ਨੇ। ਜਿੰਨੇ ਵੀ ਸਰ ਬੇਅੰਤ ਸਿੰਘ ਜੀ ਦੇ ਸਾਥੀ ਨੇ, ਪਰਿਵਾਰ ਨੇ, ਉਹ ਸਾਰੇ ਸਾਡੇ ਨਾਲ। ਇਕੱਲਾ ਹੀ ਹੈ ਜਿਹੜਾ ਭੱਜਿਆ ਛੱਡ ਕੇ।
ਬਾਜਵਾ ਸਾਹਿਬ, ਕਿੰਨੀਆਂ ਸੀਟਾਂ ਫਿਰ ਲੈ ਰਹੇ ਹੋ ਜੀ ਕਾਂਗਰਸ ਦੀਆਂ ਜੀ?
ਇੱਕ
ਪਿਛਲੀ ਵਾਰ ਨਾਲੋਂ ਵੱਧ ਹੀ ਆਉਣਗੇ।
ਹਾਂਜੀ।
ਮੈਂ ਤਾਂ ਇੰਨੀ ਗੱਲ ਕਹਿ ਸਕਦਾ ਕਿ ਪਿਛਲੀ ਵਾਰ ਨਾਲੋਂ ਵੱਧ ਆਉਣਗੇ।
ਇੱਕ ਬਾਜਵਾ ਸਾਹਿਬ, ਜਿਹੜਾ ਵੀ ਆਲ ਇੰਡੀਆ ਦੇ ਗੱਠਜੋੜ ਹੋਇਆ, ਉਹ ਤੋਂ ਲੋਕਾਂ ਦੇ ਮਨਾਂ ਵਿੱਚ ਰੋਸ ਹੈ ਕਿ ਜਿਵੇਂ ਕਿ ਇੱਕ ਫਰੈਂਡਲੀ ਮੈਚ ਖੇਡ ਰਹੇ ਨੇ ਆਮ ਆਦਮੀ ਤੇ।